ਜੈਨ ਪਲੱਸ ਪ੍ਰਾਈਵੇਟ ਲਿਮਟਿਡ ਦੁਆਰਾ ਸੰਚਾਲਿਤ 108 Ambulance ਸੁਵਿਧਾ ਪੰਜਾਬ ਵਿੱਚ 108 Ambulance ਨੈਟਵਰਕ ਰਾਹੀਂ ਜੀਵਨ ਬਚਾਉਣ ਵਾਲੀ ਐਮਰਜੈਂਸੀ ਮੈਡੀਕਲ ਸੇਵਾਵਾਂ ਪ੍ਰਦਾਨ ਕਰਨ ਦੇ ਆਪਣੇ ਮਿਸ਼ਨ ਨੂੰ ਜਾਰੀ ਰੱਖੇ ਹੋਏ ਹੈ। ਇਕੱਲੇ ਮੋਹਾਲੀ ਵਿੱਚ ਸੇਵਾ ਨੇ ਇੱਕ ਸਾਲ ਵਿੱਚ 16,867 ਲੋਕਾਂ ਦੀ ਸਹਾਇਤਾ ਕੀਤੀ ਹੈ, ਜਿਸ ਨਾਲ ਸਮੇਂ ਸਿਰ ਅਤੇ ਕੁਸ਼ਲ ਪ੍ਰੀ ਹਸਪਤਾਲ ਦੇਖਭਾਲ ਪ੍ਰਦਾਨ ਕਰਨ ਦੀ ਆਪਣੀ ਵਚਨਬੱਧਤਾ ਨੂੰ ਹੋਰ ਮਜ਼ਬੂਤ ਕੀਤਾ ਗਿਆ ਹੈ। ਆਪਣੇ ਵਿਚਾਰ ਸਾਂਝੇ ਕਰਦੇ ਹੋਏ 108 Ambulance ਦੇ ਪ੍ਰੋਜੈਕਟ ਹੈੱਡ ਮਨੀਸ਼ ਬੱਤਰਾ ਨੇ ਕਿਹਾ, "ਸਾਡਾ ਉਦੇਸ਼ ਨਾਜ਼ੁਕ ਪਲਾਂ ਵਿੱਚ ਤੁਰੰਤ ਸਹਾਇਤਾ ਪ੍ਰਦਾਨ ਕਰਨਾ ਹੈ। BLS ਅਤੇ ALS ਐਂਬੂਲੈਂਸਾਂ, ਸਿਖਲਾਈ ਪ੍ਰਾਪਤ ਪੈਰਾਮੈਡਿਕਸ ਅਤੇ 24x7 ਸੰਚਾਲਨ ਕਾਲ ਸੈਂਟਰ ਦੇ ਇੱਕ ਸਮਰਪਿਤ ਫਲੀਟ ਦੇ ਨਾਲ ਅਸੀਂ ਤੁਰੰਤ ਅਤੇ ਕੁਸ਼ਲ ਮੈਡੀਕਲ ਟ੍ਰਾਂਸਫਰ ਨੂੰ ਯਕੀਨੀ ਬਣਾਉਂਦੇ ਹਾਂ।"
ਸਰ, ਇੱਕ ਆਪਣਾ ਨਾਮ ਦੱਸਿਓ ਤੇ ਅੱਜ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਹੈ, ਉਸ ਬਾਰੇ ਦੱਸਿਓ।
ਜੀ, ਸਭ ਤੋਂ ਪਹਿਲੇ ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੋਕਤੰਤਰ ਦਾ ਚੌਥਾ ਸਤੰਭ ਕਹੇ ਜਾਣ ਵਾਲੇ ਸਾਡੇ ਮੇਰੇ ਸਾਰੇ ਮੀਡੀਆ ਸਹਿਯੋਗੀਆਂ ਦਾ ਅੱਜ ਜਗੀਜ਼ਾ ਹੈਲਥ ਕੇਅਰ, ਸੌਰੀ, ਜੈਨ ਪਲੱਸ ਪ੍ਰਾਈਵੇਟ ਲਿਮਟਿਡ 108 Ambulance ਪਰਿਵਾਰ ਪੰਜਾਬ ਵੱਲੋਂ ਨਿੱਘਾ ਸਵਾਗਤ ਕਰਦਾ। ਮੈਂ ਮਨੀਸ਼ ਬੱਤਰਾ, ਪ੍ਰੋਜੈਕਟ ਹੈੱਡ, 108 Ambulance Punjab. ਅੱਜ ਦੀ ਜੋ ਪ੍ਰੈਸ ਕਾਨਫਰੰਸ ਆਪਾਂ ਇੱਥੇ ਸਭ ਬੈਠੇ ਹਾਂ, ਇਕੱਠੇ ਹੋਏ ਹਾਂ, ਇਹਦਾ ਮੇਨ ਮੁੱਦਾ ਹੈ ਆਪਾਂ ਅੱਜ ਪਿਛਲੇ 1 ਸਾਲ ਦੇ ਵਿੱਚ 108 Ambulance ਦੁਆਰਾ ਮੋਹਾਲੀ ਜ਼ਿਲ੍ਹੇ ਵਿਖੇ ਕੀਤੇ ਗਏ ਕੰਮ ਦੀ ਸਮੀਖਿਆ, ਕੀਤੇ ਗਏ ਕੰਮ ਦੇ ਬਾਰੇ ਚਰਚਾ ਕਰਨਾ। ਉਹਦੇ ਵਾਸਤੇ ਆਪਾਂ ਅੱਜ ਇੱਥੇ ਸਾਰੇ ਇਕੱਠੇ ਹੋਏ ਹਾਂ। ਇਹਦੇ ਵਿੱਚ ਮੈਂ ਆਪ ਜੀ ਨੂੰ ਦੱਸਣਾ ਚਾਹੂੰਗਾ, ਸੰਨ 2011 ਦੇ ਵਿੱਚੋਂ ਪੰਜਾਬ ਦੇ ਵਿੱਚ 108 Ambulance ਦਾ ਸੰਚਾਲਨ ਹੋ ਰਿਹਾ ਹੈ। ਜੈਨ ਪਲੱਸ ਪ੍ਰਾਈਵੇਟ ਲਿਮਟਿਡ 108 Ambulance ਦਾ ਸੰਚਾਲਨ ਪੰਜਾਬ ਦੇ ਵਿੱਚ ਕਰ ਰਹੀ ਹੈ। ਇਹਦੇ ਵਿੱਚ 325 ਗੱਡੀਆਂ ਪੂਰੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਥਾਵਾਂ ਤੇ ਆਪਣੀ ਸੇਵਾ ਨਿਭਾ ਰਹੀਆਂ ਨੇ, ਜਿਹਦੇ ਵਿੱਚ 300 ਬੇਸਿਕ ਲਾਈਫ ਸਪੋਰਟ ਤੇ 25 ਐਡਵਾਂਸ ਲਾਈਫ ਸਪੋਰਟ ਗੱਡੀਆਂ ਨੇ। ਇਹਦੇ ਵਿੱਚ ਅਗਰ ਆਪਾਂ ਮੋਹਾਲੀ ਦੀ ਗੱਲ ਕਰੀਏ ਤੇ ਮੋਹਾਲੀ ਦੇ ਵਿੱਚ ਚਾਰ ਐਡਵਾਂਸ ਲਾਈਫ ਸਪੋਰਟ ਤੇ 14 ਬੇਸਿਕ ਲਾਈਫ ਸਪੋਰਟ, ਟੋਟਲ 18 ਗੱਡੀਆਂ ਮੋਹਾਲੀ ਜ਼ਿਲ੍ਹੇ ਵਿੱਚ ਆਪਦੀ ਸੇਵਾ ਨਿਭਾ ਰਹੀਆਂ ਹੈ। ਪਿਛਲੇ 1 ਸਾਲ ਦੇ ਵਿੱਚ ਮੋਹਾਲੀ ਜ਼ਿਲ੍ਹੇ ਦੇ ਵਿੱਚ ਕੰਮ ਕਰ ਰਹੀਆਂ ਸਾਰੀਆਂ 108 Ambulance ਸੇਵਾਵਾਂ ਨੇ ਮਿਲ ਕੇ 16,867 ਮਰੀਜ਼ਾਂ ਨੂੰ ਆਪਦੀ ਸੇਵਾ ਪ੍ਰਦਾਨ ਕੀਤੀ ਹੈ, ਜਿਹਦੇ ਵਿੱਚ 3875 ਪ੍ਰੈਗਨੈਂਸੀ ਦੇ ਪੇਸ਼ੈਂਟ ਨੂੰ ਸੇਵਾ ਦਿੱਤੀ ਗਈ ਹੈ। ਇਹਦੇ ਇਲਾਵਾ ਮੈਡੀਕਲ ਐਮਰਜੈਂਸੀ ਦੇ 7000 ਤੋਂ ਵੱਧ ਮਰੀਜ਼ਾਂ ਨੂੰ 108 Ambulance ਦੁਆਰਾ ਸਹਾਇਤਾ ਪ੍ਰਦਾਨ ਕਰਦੇ ਹੋਏ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ ਹੈ। ਤੇ ਇਹਦੇ ਨਾਲ ਨਾਲ 1845 ਰੋਡ ਸਾਈਡ ਐਕਸੀਡੈਂਟ ਤੇ 1800 ਤੋਂ ਹੀ ਵੱਧ ਕਾਰਡੀਅਕ ਪੇਸ਼ੈਂਟ ਨੂੰ, ਹਿਰਦੇ ਰੋਗਾਂ ਦੇ ਪੇਸ਼ੈਂਟ ਨੂੰ ਸੇਵਾ ਦਿੰਦੇ ਹੋਏ ਉਹਨਾਂ ਨੂੰ ਹਸਪਤਾਲ ਵਿੱਚ ਪਹੁੰਚਾਉਣ ਵਿੱਚ ਆਪਦਾ ਸਹਿਯੋਗ ਦਿੱਤਾ ਹੈ। ਕੁਝ ਹੋਰ ਕ੍ਰਿਟੀਕਲ ਐਮਰਜੈਂਸੀ ਦੇ ਕੇਸਿਸ ਨੇ ਜਿਹੜੇ ਕਿ 2313 ਜਿਨ੍ਹਾਂ ਦਾ ਕਾਊਂਟ ਰਿਹਾ ਪਿਛਲੇ 1 ਸਾਲ ਦੇ ਵਿੱਚ, ਜਿਨ੍ਹਾਂ ਨੂੰ 108 ਨੇ ਸੇਵਾ ਪ੍ਰਦਾਨ ਕੀਤੀ।
ਇਹ ਟੋਟਲ ਜਿਹੜੇ ਕੇਸਿਸ ਹੈ, ਇਹ ਸਿਰਫ ਮੋਹਾਲੀ ਜ਼ਿਲ੍ਹੇ ਦੇ, ਜਿਵੇਂ ਦੱਸਿਆ ਮੈਂ, 2011 ਤੋਂ ਲੈ ਕੇ ਹੁਣ ਤੱਕ ਅਗਰ ਮੈਂ ਗੱਲ ਕਰਾਂ, ਪੂਰੇ ਪੰਜਾਬ ਦੇ ਵਿੱਚ 108 Ambulance ਦੁਆਰਾ 2.9 ਮਿਲੀਅਨ ਤੋਂ ਜ਼ਿਆਦਾ ਪੇਸ਼ੈਂਟ ਨੂੰ ਸੇਵਾ ਪ੍ਰਦਾਨ ਕੀਤੀ ਜਾ ਚੁੱਕੀ ਹੈ। ਪਿਛਲੇ 1 ਸਾਲ ਦੇ ਵਿੱਚ ਅਗਰ ਆਪਾਂ ਮੋਹਾਲੀ ਜ਼ਿਲ੍ਹੇ ਵਿਖੇ ਗੱਲ ਕਰੀਏ ਤਾਂ ਮੋਹਾਲੀ ਜ਼ਿਲ੍ਹੇ ਵਿਖੇ Ambulance ਦੇ ਵਿੱਚ ਜਿਹੜੇ ਪ੍ਰੈਗਨੈਂਸੀ ਪੇਸ਼ੈਂਟ ਨੂੰ ਹਸਪਤਾਲ ਲੈ ਜਾਣ ਦੇ ਸਮੇਂ ਰਸਤੇ ਦੇ ਵਿੱਚ ਜ਼ਰੂਰੀ ਹੋਣ ਕਰਕੇ ਕਈ ਵਾਰੀ ਰਸਤੇ ਦੇ ਵਿੱਚ ਵੀ ਗੱਡੀ ਰੋਕ ਕੇ ਡਿਲੀਵਰੀ ਕਰਾਉਣੀ ਪੈ ਜਾਂਦੀ ਹੈ, ਤਾਂ 11 ਸਕਸੈਸਫੁਲ ਡਿਲੀਵਰੀਆਂ ਵੀ ਪਿਛਲੇ 1 ਸਾਲ ਦੇ ਵਿਖੇ 108 Ambulance ਦੁਆਰਾ ਮੋਹਾਲੀ ਜ਼ਿਲ੍ਹੇ ਵਿਖੇ ਕਰਾਈਆਂ ਜਾ ਚੁੱਕੀਆਂ ਹੈ। ਪੰਜਾਬ ਦੇ ਵਿੱਚ ਚੱਲ ਰਹੀਆਂ ਸਾਰੀਆਂ ਗੱਡੀਆਂ ਜੈਨ ਪਲੱਸ ਦੁਆਰਾ ਸੰਚਾਲਿਤ ਕੀਤੀਆਂ ਜਾਂਦੀਆਂ ਹੈ। ਫਿਲਹਾਲ ਆਪਾਂ ਅਗਰ ਥੋੜਾ ਜਿਹਾ ਪਿੱਛੇ ਜਾਵਾਂਗੇ ਤਾਂ ਥੋੜੇ ਹੀ ਸਮੇਂ ਪਹਿਲੇ ਪੰਜਾਬ ਸਰਕਾਰ ਦੁਆਰਾ ਇਸ ਸੇਵਾ ਨੂੰ ਹੋਰ ਮਜ਼ਬੂਤੀ ਦਿੰਦੇ ਹੋਏ 58 ਨਵੀਂ ਅਤੀ ਆਧੁਨਿਕ Ambulance ਦਾ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੁਆਰਾ ਹਰੀ ਝੰਡੀ ਦਿਖਾ ਕੇ ਰਵਾਨਾ ਕੀਤਾ ਗਿਆ ਔਰ ਫਲੀਟ ਦੇ ਵਿੱਚ ਔਰ ਮਜ਼ਬੂਤੀ ਪ੍ਰਦਾਨ ਕੀਤੀ ਗਈ। ਉਹਦੇ ਨਾਲ ਮਰੀਜ਼ਾਂ ਕੋਲ ਪਹੁੰਚਣੇ 'ਚ ਆਪਾਂ ਨੂੰ ਹੋਰ ਜਲਦੀ, ਹੋਰ ਵਧੀਆ ਸਾਧਨ ਦੇ ਨਾਲ ਆਪਾਂ ਹੋਰ ਜਲਦੀ ਮਰੀਜ਼ਾਂ ਕੋਲ ਪਹੁੰਚ ਸਕੇ ਤੇ ਮਰੀਜ਼ਾਂ ਨੂੰ ਆਪਾਂ ਸੇਵਾ ਦੇਣ 'ਚ ਸਕਸ਼ਮ ਹੋ ਪਾਏ ਹਾਂ। 325 ਗੱਡੀਆਂ ਜਿਹੜੀਆਂ ਚੱਲ ਰਹੀਆਂ ਹੈ, ਇਹਦੇ ਵਿੱਚ ਹੋਰ ਵਾਧਾ ਜਾਂ ਹੋਰ ਜਿਹੜੀ ਮਜ਼ਬੂਤੀ ਦੇਣ ਦਾ ਕੰਮ ਸਰਕਾਰ ਨਿਤ ਪ੍ਰਤੀਦਿਨ ਕੰਮ ਕਰ ਰਹੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਹੋਰ ਕੁਝ ਅੱਛੀਆਂ ਚੀਜ਼ਾਂ ਇਹਦੇ ਵਿੱਚ ਆਪਾਂ ਨੂੰ ਸਰਕਾਰ ਦੁਆਰਾ ਹੋਰ ਮਿਲਣਗੀਆਂ। ਇਸ ਕਰਕੇ ਮੈਂ ਮਾਨ ਸਰਕਾਰ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਸਾਡੇ ਮਾਨਯੋਗ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ, ਸਾਡੇ ਪ੍ਰਿੰਸੀਪਲ ਸੈਕਟਰੀ ਸਾਹਿਬ ਕੁਮਾਰ ਰਾਹੁਲ ਸਰ, MD ਸਾਹਿਬ ਵਰਿੰਦਰ ਸ਼ਰਮਾ ਜੀ, ਨੋਡਲ ਆਫੀਸਰ, ਡਾਇਰੈਕਟਰ ਸਾਹਿਬ, ਇਹਨਾਂ ਸਾਰੇ ਅਧਿਕਾਰੀਆਂ ਦਾ, ਜਿਹੜੇ ਹੋਰ ਵੀ ਇਸ ਕੰਮ ਦੇ ਵਿੱਚ, 108 ਦੇ ਕੰਮ ਦੇ ਵਿੱਚ ਸਹਿਯੋਗ ਦੇ ਰਹੇ ਨੇ ਆਪਦੇ ਕੁਸ਼ਲ ਨੇਤਰਤਵ ਨਾਲ, ਉਹਨਾਂ ਸਭ ਦਾ ਸਹਿਯੋਗ ਦੇਣ ਵਾਸਤੇ ਬਹੁਤ ਬਹੁਤ ਧੰਨਵਾਦੀ ਹਾਂ। ਔਰ ਆਪ ਜੀ ਲੋਕਾਂ ਦੇ ਮਾਰਫਤ ਆਮ ਜਨਤਾ ਨੂੰ ਇੱਕ ਅਪੀਲ ਕਰਨਾ ਚਾਹੁੰਦਾ ਹਾਂ, ਜਦੋਂ ਵੀ ਆਪਾਂ ਸੜਕ ਤੇ ਕੋਈ Ambulance ਜਾਂਦੀ ਵੇਖਦੇ ਹਾਂ ਤਾਂ ਇਹਦਾ ਮਤਲਬ ਉਹ Ambulance ਕਿਸੇ ਦੀ ਜਾਨ ਬਚਾਉਣ ਵਾਸਤੇ ਜਾ ਰਹੀ ਹੈ। ਹੋ ਸਕਦਾ ਹੈ ਉਹ ਮਰੀਜ਼ ਨੂੰ ਲੈਣ ਵਾਸਤੇ ਜਾ ਰਹੀ ਹੋਵੇ, ਹੋ ਸਕਦਾ ਹੈ ਉਹ ਮਰੀਜ਼ ਨੂੰ ਲੈ ਕੇ ਅੱਗੇ ਹਸਪਤਾਲ ਛੱਡਣ ਵਾਸਤੇ ਜਾ ਰਹੀ ਹੋਵੇ। ਤਾਂ ਅਗਰ Ambulance ਦਾ ਸਾਇਰਨ ਬਲੋ ਕਰ ਰਿਹਾ ਹੈ ਤਾਂ ਉਹ ਮਰੀਜ਼ ਨੂੰ ਲੈਣ ਵਾਸਤੇ ਜਾਂ ਐਮਰਜੈਂਸੀ ਵਿੱਚ ਜਿੱਥੇ ਵੀ ਜਾ ਰਹੀ ਹੈ, ਉਹਨੂੰ ਰਸਤਾ ਦਿਓ, ਆਪਦਾ ਸਹਿਯੋਗ ਪਾਓ ਕਿਸੇ ਦੀ ਜਾਨ ਬਚਾਉਣ ਦੇ ਵਿੱਚ। ਔਰ ਇਸ ਸਹਿਯੋਗ ਵਾਸਤੇ ਬਹੁਤ ਅੱਛਾ ਸਾਧਨ, ਸਭ ਨਾਲ ਮੇਨ ਸਾਧਨ ਹੈ ਮੀਡੀਆ ਸਾਥੀ। ਤਾਂ ਮੈਂ ਆਪ ਜੀ ਲੋਕਾਂ ਦੇ ਮਾਰਫਤ ਆਮ ਜਨਤਾ ਨੂੰ ਅਪੀਲ ਕਰਨਾ ਇਸ ਸਹਿਯੋਗ ਵਾਸਤੇ। ਬਹੁਤ ਬਹੁਤ ਧੰਨਵਾਦ ਜੀ।
ਪਿਛਲੇ ਸਾਲ ਦੇ ਵਿੱਚ ਜਿਹੜਾ ਹੁਣ ਡਾਟਾ ਦੇ ਰਹੇ ਹੋ, ਕਦੋਂ ਤੋਂ ਲੈ ਕੇ ਕਦੋਂ ਤੱਕ ਹੈ?
ਇਹ ਜਿਹੜਾ ਡੇਟਾ ਆਪਾਂ ਮੋਹਾਲੀ ਦਾ, ਅੱਜ ਆਪਾਂ ਜਿਵੇਂ ਮੋਹਾਲੀ ਜ਼ਿਲ੍ਹੇ ਦੀ ਗੱਲ ਕਰਨ ਵਾਸਤੇ ਇਕੱਠੇ ਹੋਏ ਹਾਂ, ਤਾਂ ਮੋਹਾਲੀ ਜ਼ਿਲ੍ਹੇ ਦਾ ਜੋ ਡੇਟਾ ਦਿੱਤਾ ਗਿਆ ਹੈ, 16,000 ਸਮਥਿੰਗ ਜਿਹੜੇ ਪੇਸ਼ੈਂਟ ਨੇ, ਇਹ 1 ਜਨਵਰੀ, ਮਤਲਬ ਪੂਰੇ 2024 ਕੈਲੰਡਰ ਈਅਰ ਦਾ ਕਹਿ ਲਓ, 1 ਜਨਵਰੀ ਤੋਂ ਲੈ ਕੇ 31 ਦਸੰਬਰ ਤੱਕ 2000।
ਕਿੰਨੀ Ambulance ਚੱਲਦੀ ਹੈ ਇਸ ਟਾਈਮ ਮੋਹਾਲੀ ਦੇ ਵਿੱਚ ਤੇ ਕਿੰਨੀ ਹੋਰ ਜ਼ਰੂਰਤ ਨੂੰ ਲੱਗਦੀ ਹੈ? ਕੋਈ
ਜਿਵੇਂ ਮੈਂ ਪਹਿਲੇ ਵੀ ਦੱਸਿਆ ਸਰ, 325 ਗੱਡੀਆਂ ਪੂਰੇ ਪੰਜਾਬ ਦੇ ਵਿੱਚ ਹੀ ਕੰਮ ਕਰ ਰਹੀਆਂ ਹੈ। ਅਕੋਰਡਿੰਗ ਟੂ ਪੋਪੂਲੇਸ਼ਨ ਅਲੱਗ-ਅਲੱਗ ਜ਼ਿਲ੍ਹੇ ਦੇ ਵਿੱਚ ਅਲੱਗ-ਅਲੱਗ ਨੰਬਰਸ ਆਫ Ambulance ਹੈ। ਅਗਰ ਆਪਾਂ ਗੱਲ ਕਰੀਏ ਮੋਹਾਲੀ ਜ਼ਿਲ੍ਹੇ ਵਿਖੇ ਤਾਂ 18 ਗੱਡੀਆਂ ਕੰਮ ਕਰ ਰਹੀਆਂ। 325 ਦੇ ਵਿੱਚੋਂ 25 ALS ambulance ਹੈਗੀਆਂ ਨੇ ਪੂਰੇ ਪੰਜਾਬ ਦੇ ਵਿੱਚ। ਇਹਨਾਂ 25 ਦੇ ਵਿੱਚੋਂ 4 ALS, advance life support ਜਿਹਨੂੰ ਆਪਾਂ ਕਹਿੰਦੇ ਆ, ਮੋਹਾਲੀ ਜ਼ਿਲ੍ਹੇ ਵਿਖੇ ਕੰਮ ਕਰ ਰਹੀਆਂ ਤੇ ਜਿਹੜੀਆਂ 14 BLS ਗੱਡੀਆਂ ਹੈ, ਉਹ ਮੋਹਾਲੀ ਜ਼ਿਲ੍ਹੇ ਵਿਖੇ ਕੰਮ ਕਰ ਰਹੀਆਂ ਹੈ।
ਤੇ ਡਾਕਟਰ ਸਾਹਿਬ, ਪੰਜਾਬ ਸਰਕਾਰ ਨੂੰ ਸੜਕ ਸੁਰੱਖਿਆ ਫੋਰਸ ਦੀ ਨੋਮੀਨੇਸ਼ਨ ਆਈ ਹੈ।
ਜੀ।
ਉਹਦੇ ਵਿੱਚ ਦਾਅਵਾ ਕੀਤਾ ਜਾ ਰਿਹਾ ਕਿ ਹਜ਼ਾਰਾਂ ਜਿਹੜੇ ਲੋਕਾਂ ਨੂੰ ਉਹਨਾਂ ਨੇ ਮਤਲਬ ਜਾਨ ਬਚਾਈ ਹੈ। ਉਹਦੇ ਵਿੱਚ 108 Ambulance ਦਾ ਸਹਿਯੋਗ ਹੁੰਦਾ, ਉਹ ਜਿਹੜੀ ਗਿਣਤੀ ਹੈ ਤੁਹਾਡੇ ਅਕਾਊਂਟ 'ਚ ਪੈਂਦੀ ਹੈ, ਕਿਉਂਕਿ ਮੌਕੇ ਤੇ ਜੇਕਰ ਉਹ ਫੋਨ ਕਰਦੇ ਨੇ 108 ਨੂੰ ਕਰਦੇ ਨੇ ਤਾਂ ਉਹਦੇ ਖਾਤੇ 'ਚ ਪੈਂਦੀ, ਜਾਂ ਫਿਰ ਸੜਕ ਸੁਰੱਖਿਆ ਫੋਰਸ ਦੀ ਅਲੱਗ ਤੋਂ ਗਿਣਤੀ ਹੈ ਜਾਂ ਅਸੀਂ ਇੰਨੀਆਂ ਜਾਨਾਂ ਬਚਾਈਆਂ?
ਦੇਖੀਏ ਜੀ, ਸੜਕ ਸੁਰੱਖਿਆ ਫੋਰਸ ਆਪਦਾ ਅਲੱਗ ਇੱਕ ਕੰਮ ਕਰ ਰਹੀ ਹੈ, ਪਰ ਨੈਚੁਰਲ ਜਿਹੀ ਗੱਲ ਹੈ, ਮਰੀਜ਼ ਨੂੰ ਅਗਰ ਸਟੈਬਲਾਈਜ਼ ਕਰਦੇ ਹੋਏ ਹਸਪਤਾਲ ਲੈ ਕੇ ਜਾਣਾ ਹੈ ਤਾਂ ਜੇ ਅਗਰ ਉਹਨੂੰ ਮੈਡੀਕਲ ਸਹਾਇਤਾ ਦੀ ਜ਼ਰੂਰਤ ਹੈ, ਇੱਕ ਹੁੰਦਾ ਸਿਰਫ ਸ਼ਿਫਟਿੰਗ, ਅਗਰ ਮੈਡੀਕਲ ਸਹਾਇਤਾ ਦੀ ਜ਼ਰੂਰਤ ਹੈ ਤਾਂ Ambulance ਦੇ ਵਿੱਚ ਮੌਜੂਦ ਹੈ ਔਰ ਸਾਰੀਆਂ ਸਰਵਿਸਿਜ਼ ਆਪਸ ਵਿੱਚ ਇੰਟੀਗ੍ਰੇਟ ਨੇ। ਆਪਾਂ ਚਾਹੇ ਫਰਿਸ਼ਤੇ ਸਕੀਮ ਦੀ ਗੱਲ ਕਰੀਏ, ਚਾਹੇ ਸੜਕ ਸੁਰੱਖਿਆ ਫੋਰਮ ਦੀ ਗੱਲ ਕਰੀਏ, 112 ਦੀ ਗੱਲ ਕਰੀਏ, 108 ਦੀ ਗੱਲ ਕਰੀਏ, 104 ਦੀ ਗੱਲ ਕਰੀਏ। ਪੰਜਾਬ ਸਰਕਾਰ ਨੇ ਇੱਕ ਬਹੁਤ ਹੀ ਅੱਛਾ ਉਪਰਾਲਾ ਕੀਤਾ। ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਸਿਹਤ ਮੰਤਰੀ ਸਾਹਿਬ ਨੇ ਇੱਕ ਉਪਰਾਲਾ ਕਰਦੇ ਹੋਏ ਸਾਰੀਆਂ ਐਮਰਜੈਂਸੀ ਸਰਵਿਸ ਨੂੰ ਇੰਟੀਗ੍ਰੇਟ ਕਰਕੇ ਆਪਸ ਵਿੱਚ ਇੱਕ ਦੂਜੇ ਨਾਲ ਕਨੈਕਟ ਕਰ ਦਿੱਤਾ ਹੈ, ਜਿਹਦੇ ਨਾਲ ਕੀ ਹੈ, 112 ਦੇ ਉੱਤੇ ਵੀ ਅਗਰ ਮੰਨ ਲਓ ਐਕਸੀਡੈਂਟ ਦੀ ਕਾਲ ਆਉਂਦੀ ਹੈ ਤਾਂ ਉਹਦੇ ਵਿੱਚ Ambulance ਦੀ ਜ਼ਰੂਰਤ ਵੀ ਹੈ, ਤਾਂ ਉੱਥੋਂ ਦੀ ਵੀ ਸਾਨੂੰ ਸੂਚਨਾ ਆਉਂਦੀ ਹੈ। ਸਾਡੇ ਕੋਲ ਡਾਇਰੈਕਟ ਸੂਚਨਾ ਆ ਰਹੀ ਹੈ, ਉੱਥੇ ਪੁਲਿਸ ਦੀ ਜ਼ਰੂਰਤ ਹੈ ਤਾਂ ਅਸੀਂ 112 ਨੂੰ ਇਨਫੋਰਮ ਕਰ ਰਹੇ ਹਾਂ। ਸੜਕ ਸੁਰੱਖਿਆ ਫੋਰਮ ਉੱਥੇ ਪਹੁੰਚਦੀ ਹੈ, ਉੱਥੇ ਜਾ ਕੇ ਉਹਨਾਂ ਨੂੰ ਲੱਗਦਾ ਹੈ ਕਿ Ambulance ਦੀ ਵੀ ਜ਼ਰੂਰਤ ਹੈ ਤਾਂ ਪੇਸ਼ੈਂਟ ਨੂੰ, ਮਤਲਬ ਫਸਿਆ ਹੋਇਆ ਪੇਸ਼ੈਂਟ ਤਾਂ ਉਹਨੂੰ ਬਾਹਰ ਕੱਢਣ ਵਾਸਤੇ ਉਹਨਾਂ ਨੂੰ ਜੋ ਟੂਲਸ ਦਿੱਤੇ ਗਏ ਆ ਉਹਦਾ ਇਸਤੇਮਾਲ ਕਰਦੇ ਆ ਤੇ ਮੀਨਵਾਈਲ ਉਹ Ambulance ਨੂੰ ਵੀ ਬੁਲਾ ਲੈਂਦੇ ਆ। ਤੇ ਇਹ ਸਾਰੀਆਂ ਚੀਜ਼ਾਂ ਇੱਕ ਸਾਂਝੇ ਕਾਰਜਕ੍ਰਮ ਦੇ ਤਹਿਤ ਹੈ। ਅਲਟੀਮੇਟ ਗੋਲ ਪੇਸ਼ੈਂਟ ਦੀ ਜਾਨ ਬਚਾਉਣਾ, ਕ੍ਰੈਡਿਟ ਲੈਣ ਵਾਸਤੇ ਤਾਂ ਕੋਈ ਵੀ ਨਹੀਂ ਹੈਗਾ ਸਰ, ਆਪਾਂ ਇੱਥੇ ਸੇਵਾ ਦੇ ਨਾਲ ਤੇ ਬੈਠੇ ਆ ਸਾਰੇ।
ਗੱਡੀਆਂ ਦੀ ਸਰ ਫਿਟਨੈਸ ਦਾ ਕ੍ਰਾਈਟੇਰੀਆ ਕੀ ਰਹਿੰਦਾ ਤੁਹਾਡੀ ਗੱਡੀਆਂ ਦਾ? ਕਿੰਨੀ ਦੇਰ ਬਾਅਦ ਉਹਦੇ ਫਿਟਨੈਸ ਦੀ ਚੈਕਿੰਗ ਕਰਦੇ ਹੋ ਜੀ ਤੁਸੀਂ?
ਗੱਡੀਆਂ ਦੀ ਫਿਟਨੈਸ ਅਗਰ ਮੈਂ ਗੱਲ ਕਰਾਂ, ਸਰਕਾਰ ਵੱਲੋਂ ਵੱਖ-ਵੱਖ ਸਮੇਂ ਦੇ ਉੱਤੇ ਚੈਕਿੰਗ ਹੁੰਦੀ ਹੈ। ਬਾਕੀ ਸਾਡੀ ਵੱਲੋਂ ਅਗਰ ਮੈਂ ਜੈਨ ਪਲੱਸ ਪ੍ਰਾਈਵੇਟ ਲਿਮਟਿਡ ਦੀ ਗੱਲ ਕਰਾਂ ਤਾਂ ਸਾਡੀ ਵੱਲੋਂ ਹਰ ਮਹੀਨੇ ਗੱਡੀਆਂ ਦੀ ਪ੍ਰੋਪਰ ਚੈਕਿੰਗ ਹੁੰਦੀ ਹੈ। ਉਹਦੇ ਵਿੱਚ ਦਵਾਈਆਂ, ਉਪਕਰਨ, ਉਹਦੀ ਫਿਟਨੈਸ, ਸਾਰੀ ਚੀਜ਼ਾਂ ਦੀ ਚੈਕਿੰਗ ਹੁੰਦੀ ਹੈ ਔਰ ਫਿਊਚਰ ਜੋ ਆਪਾਂ ਕਹਿ ਸਕਦੇ ਹਾਂ ਸ਼ਡਿਊਲ ਮੇਨਟੇਨੈਂਸ ਐਂਡ ਆਲ ਚੀਜ਼ਾਂ ਪਹਿਲੇ ਆਪਾਂ ਮੇਨਟੇਨ ਕਰਦੇ ਹਾਂ। ਸਡਨ ਬ੍ਰੇਕਡਾਊਨ ਤੋਂ ਗੱਡੀ ਜਦੋਂ ਸੜਕ ਤੇ ਚਲਦੀ ਆਉਂਦੀ ਹੈ ਤਾਂ ਉਹ ਵੀ ਕਰਾਏ ਜਾਂਦੇ ਨੇ, ਪਰ ਸ਼ਡਿਊਲ ਕੰਮ ਆਪਾਂ ਪਹਿਲੇ ਜ਼ਿਆਦਾ ਕਰਾਉਣੇ 'ਚ ਬਿਲੀਵ ਕਰਦੇ ਹਾਂ ਤਾਂ ਕਿ ਸਡਨ ਬ੍ਰੇਕਡਾਊਨ ਆਉਣ ਦੇ ਚਾਂਸਸ ਘੱਟ ਤੋਂ ਘੱਟ ਹੋ ਜਾਣ।
ਹੋਰ ਅੱਗੇ ਕੀ?
ਤੇ ਬਹੁਤ ਹੀ ਗੱਡੀਆਂ ਜਿਹੜੀਆਂ 108 ਗੱਡੀਆਂ ਨੇ, ਥੋੜ੍ਹੀਆਂ ਬਹੁਤ ਖਰਾਬ ਹੋ ਜਾਣ, ਉਹਨਾਂ ਨੂੰ ਕਬਾੜ ਬਣਾ ਕੇ ਖੜ੍ਹਾਇਆ ਜਾਂਦਾ, ਜਿਹਨਾਂ ਸੀਵਰੇਜ ਵੀ ਕਾਫੀ ਖੜ੍ਹੀਆਂ ਹੁੰਦੀਆਂ।
ਜੀ।
ਬਜਾਏ ਉਹਨਾਂ ਨੂੰ ਰਿਪੇਅਰ ਕਰਨੀ, ਕਿਉਂਕਿ ਨਵੀਆਂ ਆ ਜਾਂਦੀਆਂ, ਪੁਰਾਣੀਆਂ ਦੀ ਰਿਪੇਅਰ ਨਹੀਂ ਹੁੰਦੀ।
ਜੀ, 2010 ਦੇ ਵਿੱਚ ਜਦੋਂ ਇਹ ਸੇਵਾ ਦਾ ਸ਼ੁਰੂਆਤ ਹੋਈ ਸੀਗੀ, 2011 ਦੇ ਵਿੱਚ ਪਹਿਲੀ ਗੱਡੀ ਚੱਲੀ ਸੀ, 2010 ਦੇ ਵਿੱਚ ਇਹਦਾ ਖਾਕਾ ਤਿਆਰ ਹੋਇਆ ਸੀ। ਉਦੋਂ 240 ਗੱਡੀਆਂ ਤੋਂ ਇਹ ਸੇਵਾ ਚਾਲੂ ਹੋਈ ਸੀ ਤੇ 2010-11 ਮਾਡਲ ਦੀਆਂ ਜਿਹੜੀਆਂ ਗੱਡੀਆਂ ਸੀਗੀਆਂ, ਉਹਨਾਂ ਦੀ ਇੱਕ ਲਿਮਿਟ ਹੈ, Ambulance ਦੇ ਵਿੱਚ ਚੱਲਣ ਦੀ ਗੱਡੀ ਦੀ ਇੱਕ ਲਿਮਿਟ ਹੈ। ਜਿਹੜੀਆਂ 58 ਗੱਡੀਆਂ, ਮੈਂ ਹੁਣੇ ਦੱਸਿਆ ਕਿ 58 ਗੱਡੀਆਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਨਵੀਆਂ ਦੇ ਕੇ ਤੇ ਚੇਂਜ ਕੀਤੀਆਂ ਤੇ ਇਸ ਸੇਵਾ ਨੂੰ ਹੋਰ ਮਜ਼ਬੂਤੀ ਪ੍ਰਦਾਨ ਕੀਤੀ। ਉਹ 58 ਦੇ ਬਦਲੇ ਜਿਹੜੀਆਂ 58 ਪੁਰਾਣੀਆਂ ਬੰਦ ਹੋਈਆਂ, ਉਹਨਾਂ ਤੇ ਲਿਖਿਆ ਹੋਇਆ 108 ਹੈ, ਪਰ ਉਹ ਕੰਡਮ ਹੋਣ ਵਾਸਤੇ ਹੈ। ਉਹ ਹੁਣ Ambulance ਦੇ ਚੱਲਣ ਦੇ ਨਿਯਮਾਂ ਦੇ ਤਹਿਤ ਉਹ Ambulance ਦੇ ਚੱਲਣ ਦੇ ਲਾਇਕ ਨਹੀਂ ਹੈ। 11, 12, 13 ਸਾਲ, 14 ਸਾਲ ਤੱਕ ਉਹਨਾਂ ਗੱਡੀਆਂ ਨੇ ਆਪਦੀ ਸੇਵਾ ਨਿਭਾ ਲਈ ਹੈ। ਹਾਲ ਫਿਲਹਾਲ ਜੋ ਆਪਣੇ ਕੋਲ ਫਲੀਟ ਹੈ, ਉਹਦੇ ਵਿੱਚ 5 ਸਾਲ ਤੋਂ ਪੁਰਾਣੀ ਕੋਈ ਗੱਡੀ ਨਹੀਂ ਹੈਗੀ। ਇਸ ਕਰਕੇ ਪੰਜਾਬ, ਸੌਰੀ,
ਅੱਗੇ ਹੋਰ ਕੀ ਕੀ ਡਿਵੈਲਪਮੈਂਟਸ ਤੁਸੀਂ ਕਰ ਰਹੇ ਹੋ Ambulance ਦੇ ਵਿੱਚ, ਕੀ ਕੀ ਚੀਜ਼ਾਂ ਨਵੀਆਂ ਲੈ ਕੇ ਆ ਰਹੇ ਹੋ ਪੁਰਾਣੇ ਸਿਸਟਮ ਦੇ ਵਿੱਚ, ਹੋਰ ਕੀ ਕੀ ਡਿਵੈਲਪਮੈਂਟਸ ਕਹਿ ਲਈ ਜਾਂ ਕਿਹੜੇ ਕਿਹੜੇ ਕੋਈ ਹੋਰ ਨਵੇਂ ਅੱਗੇ ਅਸੀਂ ਕੋਈ ਸਰਕਾਰ?
ਆਉਣ ਵਾਲੇ ਸਮੇਂ ਦੇ ਵਿੱਚ ਅਗਰ ਆਪਾਂ ਗੱਲ ਕਰੀਏ ਤਾਂ ਦੇਖੀਏ, ਪੰਜਾਬ ਸਰਕਾਰ ਦੀ ਜਿਹੜੀਆਂ ਮਤਲਬ ਜਨਤਾ ਦੇ ਵਾਸਤੇ ਇੱਕ ਉਪਯੋਗੀ ਨੀਤੀਆਂ, ਉਹਨਾਂ ਦੀ ਆਪਾਂ ਗੱਲ ਕਰੀਏ ਤਾਂ ਸਰਕਾਰ ਨੰਬਰ ਆਫ Ambulance ਵਧਾਉਣ ਤੇ, Ambulance ਦੇ ਵਿੱਚ ਨਵੇਂ-ਨਵੇਂ ਇਕਵਿਪਮੈਂਟ ਲਿਆਉਣ ਤੇ, ਔਰ ਇਸ ਦੇ ਇਲਾਵਾ ਅਗਰ ਆਪਾਂ ਗੱਲ ਕਰੀਏ ਤਾਂ ਬਹੁਤ ਹੀ ਅਲੱਗ-ਅਲੱਗ ਸੇਵਾਵਾਂ ਚਾਲੂ ਕੀਤੀਆਂ ਜਿਨ੍ਹਾਂ ਨੂੰ ਆਪਸ ਵਿੱਚ ਇੰਟੀਗ੍ਰੇਟ ਕਰ ਰਹੀ ਹੈ, ਤਾਂ ਕਿ ਮਰੀਜ਼ ਨੂੰ ਗੱਡੀ ਦੇ ਵਿੱਚ ਵੀ, ਹਾਲ ਫਿਲਹਾਲ ਵੀ ਜਿਵੇਂ ਆਪਣੇ ਕੋਲ ਆਨਲਾਈਨ ਮੈਡੀਕੇਸ਼ਨ ਦੀ ਸੁਵਿਧਾ ਅਵੇਲੇਬਲ ਹੈ, ਜਦੋਂ ਗੱਡੀ ਦੇ ਵਿੱਚ ਜਿਹੜਾ ਆਪਣਾ EMT, emergency medical technician, driver ਦੇ ਨਾਲ ਮੌਜੂਦ ਰਹਿੰਦਾ ਹੈ, ਤਾਂ ਐਮਰਜੈਂਸੀ ਮੈਡੀਕਲ ਟੈਕਨੀਸ਼ੀਅਨ ਦਾ ਕੰਮ ਹੈ ਪੇਸ਼ੈਂਟ ਨੂੰ ਸਟੈਬਲਾਈਜ਼ ਕਰਨਾ। ਅਗਰ ਜ਼ਰੂਰਤ ਪੈਂਦੀ ਹੈ ਤਾਂ ਉਹ 108 ਦੇ ਮਾਰਫਤ ਡਾਕਟਰ ਨਾਲ ਪੇਸ਼ੈਂਟ ਦੇ ਵਾਈਟਲ ਦੱਸ ਕੇ ਉਹਦੀ ਮਦਦ ਲੈ ਸਕਦਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਵਿੱਚ ਕੁਝ ਹੋਰ ਪਲਾਨਿੰਗਸ ਗਵਰਨਮੈਂਟ ਦੁਆਰਾ ਵੀ ਚੱਲ ਰਹੀਆਂ, ਰਿਵੀਲ ਕਰਨਾ ਮੇਰੇ ਵਾਸਤੇ ਹਾਲੇ ਪੋਸੀਬਲ ਨਹੀਂ ਹੈ। ਤਾਂ ਉਹਦੇ ਵਾਸਤੇ ਇਹ ਕਹੂੰਗਾ ਕਿ ਚਲਦਾ ਫਿਰਦਾ ਹਸਪੀਟਲ, ਆਪਾਂ ਚਲਦਾ ਫਿਰਦਾ ICU ਸੁਣਿਆ ਹੈ, ਚਲਦੇ ਫਿਰਦੇ ਹਸਪੀਟਲ ਦੀ ਵੀ ਇੱਕ ਖਾਕਾ ਤਿਆਰ ਹੋ ਰਿਹਾ ਹੈ। ਬਹੁਤ ਜਲਦੀ ਉਹ ਵੀ ਤੁਹਾਡੇ ਅੱਗੇ ਮਾਨਯੋਗ ਸਾਹਿਬ ਦੁਆਰਾ ਲੈ ਕੇ ਆਏ ਜਾਣਗੇ।
ਇਹਦੇ ਵਿੱਚ ਜਿਵੇਂ ਤੁਹਾਡੇ EMPLOYEES ਕਈ ਵਾਰ ਕੱਚੇ ਮੁਲਾਜ਼ਮ ਕਹਿ ਲਈਏ, ਉਹ ਧਰਨਾ ਪ੍ਰਦਰਸ਼ਨ ਕਰਦੇ ਆ, ਉਹਦੇ ਵਿੱਚ ਉਹ ਚੀਜ਼ਾਂ ਬੜੀਆਂ ਅਹਿਮ ਰੱਖਦੇ, ਕਹਿੰਦੇ ਵੀ ਸਾਨੂੰ ਸੀਨੀਅਰਸ ਵੱਲੋਂ ਇਹ ਕਿਹਾ ਜਾਂਦਾ ਵੀ ਤੁਸੀਂ ਇੱਕ ਸਪੀਡ ਰੱਖਣੀ ਹੈ, ਯਾਨੀ ਕਿ 60 ਜਾਂ 80 ਇੱਕ ਸਪੀਡ ਫਾਈਨਲ ਕਰਤੀ, ਤੁਸੀਂ ਪੇਸ਼ੈਂਟ ਵਿੱਚ ਹੋਵੇ ਨਾ ਹੋਵੇ, ਤੁਸੀਂ ਉਸ ਸਪੀਡ ਦੇ ਅੱਗੇ ਕ੍ਰੋਸ ਕਰਨੀ। ਕਹਿੰਦੇ ਵੀ ਕਈ ਵਾਰ ਇਸ ਤਰ੍ਹਾਂ ਹੁੰਦਾ ਵੀ ਪੇਸ਼ੈਂਟ ਵਿੱਚ ਹੀ ਡੈਥ ਹੋ ਜਾਂਦੀ ਹੈ, ਸਾਨੂੰ ਜਿਵੇਂ ਕਹਿੰਦੇ ਅਧਿਕਾਰੀ ਵੀ ਇਹ ਸਪੀਡ ਤੋਂ ਵੱਧ ਲੈ ਕੇ ਨਹੀਂ ਜਾਂਦੀ ਹਸਪਤਾਲ।
ਅਗਰ ਮੈਂ ਕਹਾਂ ਕਿ ਕਿਸੇ ਤਰ੍ਹਾਂ ਦੀ ਕੋਈ ਸਪੀਡ ਬਾਉਂਡੇਸ਼ਨ ਹੈ ਕਿ ਇਸ ਤੋਂ ਬਾਅਦ ਲੈ ਕੇ ਨਹੀਂ ਜਾਣੀ, ਤਾਂ ਇੱਦਾਂ ਦੀ ਕੋਈ ਗੱਲ ਨਹੀਂ ਹੈ। ਪਰ ਆਪਾਂ ਇੱਕ ਮਰੀਜ਼ ਦੀ ਜਾਨ ਬਚਾਉਣੀ ਹੈ ਤਾਂ ਆਪਾਂ ਆਪਦੀ ਸੜਕ ਤੇ ਚੱਲਣ ਵਾਲਾ ਦੀ ਜਾਨ ਬਚਾਉਂਦੇ ਹੋਏ ਉਸ ਮਰੀਜ਼ ਦੀ ਜਾਨ ਬਚਾਉਣੀ ਹੈ। ਅਗਰ ਗੱਡੀ ਦੀ ਕੰਡੀਸ਼ਨ, ਰੋਡ ਦੀ ਕੰਡੀਸ਼ਨ ਆਪਾਂ ਕਹੀਏ, ਰੋਡ ਦੀ ਕੰਡੀਸ਼ਨ, ਰੋਡ ਤੇ ਟ੍ਰੈਫਿਕ ਔਰ ਆਪਾਂ ਨੂੰ ਪੇਸ਼ੈਂਟ ਦੀ ਕੰਡੀਸ਼ਨ ਅਲਾਉ ਕਰਦੀ ਹੈ ਕਿ ਆਪਾਂ ਸਪੀਡ ਨਾਲ ਜਾਣਾ ਹੈ, ਕੰਟਰੋਲ ਰੂਮ ਇਨਫੋਰਮ ਕਰਕੇ 100 ਤੋਂ ਉੱਤੇ ਵੀ ਗੱਡੀਆਂ ਜਾਂਦੀ ਹੈ, ਪਰ ਉਹ ਕੰਡੀਸ਼ਨ ਦੇ ਉੱਤੇ ਹੈ। ਪਰ ਜਿੰਨਾ ਰੋਡ ਅਲਾਉ ਕਰਦੀ ਹੈ ਉਸ ਤੋਂ ਵੱਧ ਜਾਣ ਵਾਸਤੇ ਤਾਂ ਅਸੀਂ ਵੀ ਨਹੀਂ ਕਹਿੰਦੇ। ਜੇ ਰੋਡ ਆਪਾਂ ਨੂੰ 80 ਅਲਾਉ ਕਰਦੀ ਹੈ ਤਾਂ ਆਪਾਂ ਕਹਿੰਦੇ ਹਾਂ ਪੇਸ਼ੈਂਟ ਦੀ ਜਾਨ ਬਚਾਉਣੀ ਹੈ, ਪਰ ਉਸ ਨਾਲ ਆਪਾਂ ਜਿਹੜੇ ਰਾਹ ਤੇ ਚੱਲਦੇ ਆ ਉਹਨਾਂ ਦੀ ਜਾਨ ਨੂੰ ਵੀ ਖਤਰੇ 'ਚ ਨਹੀਂ ਪਾਉਣਾ। ਤਾਂ ਇਹਦੇ ਵਾਸਤੇ ਕਿਸੇ ਤੇ ਕੋਈ ਆਪਾਂ ਕਹੀਏ ਪਾਬੰਦੀ ਹੈ ਤਾਂ ਪਾਬੰਦੀ ਨਹੀਂ ਹੈ, ਠੀਕ ਹੈ। ਨਿਗਾਹ ਰੱਖਣਾ ਤਾਂ ਆਪਣਾ ਕੰਮ ਹੈ, ਅਗਰ ਆਪਾਂ ਨਿਗਾਹ ਨਹੀਂ ਰੱਖਾਂਗੇ ਤਾਂ ਹਰ ਚੀਜ਼ ਕੰਟਰੋਲ ਤੋਂ ਬਾਹਰ ਹੋ ਜਾਏਗੀ ਜੀ।
ਮੋਹਾਲੀ 'ਚ ਟੈਕਨੀਕਲ ਸਟਾਫ ਕਿੰਨਾ ਹੈ? ਇੱਕ ਵਧੀਆ ਜਿਹਾ ਆਪਾਂ ਕਹੀਏ ਕਿ Ambulance ਬਹੁਤ ਉਹਦੇ 'ਤੇ ਹਰ ਇੱਕ ਸੁਵਿਧਾਵਾਂ ਨਾਲ ਲੈਸ ਹੈ, ਤਾਂ ਉਹਦੇ 'ਚ ਟੈਕਨੀਕਲ ਸਟਾਫ ਕਿੰਨਾ ਮੋਹਾਲੀ ਦਾ, ਤੇ ਕਿਸ ਤਰ੍ਹਾਂ ਦਾ ਆਪਣੇ ਕੋਲ?
ਜੀ। ਜੀ, ਹਰ ਗੱਡੀ ਦੇ ਉੱਤੇ ਮੌਜੂਦਾ ਸਮੇਂ ਦੇ ਵਿੱਚ ਅਗਰ ਆਪਾਂ ਗੱਲ ਕਰੀਏ, ਇੱਕ ਸਮੇਂ ਦੇ ਵਿੱਚ ਹਰ ਗੱਡੀ ਦੇ ਉੱਤੇ ਦੋ ਸਟਾਫ ਮੌਜੂਦ ਰਹਿੰਦੇ ਨੇ, ਜਿਹਨੂੰ ਆਪਾਂ ਇੱਕ ਨੂੰ ਪਾਇਲਟ ਜਾਂ ਡਰਾਈਵਰ ਕਹਿ ਸਕਦੇ ਹਾਂ ਔਰ ਦੂਸਰਾ EMT, ਜਿਹੜਾ ਐਮਰਜੈਂਸੀ ਮੈਡੀਕਲ ਟੈਕਨੀਸ਼ੀਅਨ, ਉਹ ਪੇਸ਼ੈਂਟ ਦੀ ਰਾਖੀ ਕਰਨ ਦਾ ਕੰਮ ਕਰਦਾ ਹੈ, ਉਹ ਉੱਥੇ ਮੌਜੂਦ ਰਹਿੰਦਾ ਹੈ। ਉਹਨਾਂ ਦਾ ਕੰਮ ਹੁੰਦਾ ਮੈਡੀਸਿਨ ਜ਼ਰੂਰਤ ਪੈਣ ਦੇ ਉੱਤੇ ਪੇਸ਼ੈਂਟ ਦੇ ਵਾਈਟਲ ਲੈ ਕੇ ਪਹਿਲੇ ਤਾਂ ਉਹਨੂੰ ਅਗਰ ਜਿਸ ਤਰ੍ਹਾਂ ਦੀ ਉਹਨੂੰ ਪੇਸ਼ੈਂਟ ਦੀ ਰਿਕੁਆਇਰਮੈਂਟ ਹੈ, ਜਿੰਨੀ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਗਈ ਹੈ ਉਸ ਦੇ ਹਿਸਾਬ ਨਾਲ, ਅਗਰ ਉਹਨਾਂ ਨੂੰ ਉਸ ਤੋਂ ਬਾਅਦ ਮੈਡੀਕਲ ਐਡਮਿਨਿਸਟ੍ਰੇਸ਼ਨ ਕਰਨ ਦੀ ਕੋਈ ਜ਼ਰੂਰਤ ਹੈ, ਕੁਝ ਹੋਰ ਰਿਕੁਆਇਰਮੈਂਟ ਹੈ, ਤਾਂ ਆਨਲਾਈਨ ਮੈਡੀਕੇਸ਼ਨ ਦੇ ਤਹਿਤ ਡਾਕਟਰ ਨਾਲ ਗੱਲ ਕਰਕੇ ਔਰ ਉਹਨਾਂ ਨੂੰ ਮੈਡੀਸਿਨ ਜਾਂ ਹੋਰ ਚੀਜ਼ਾਂ ਜੋ ਪ੍ਰੋਵਾਈਡ ਕੀਤੀਆਂ ਜਾਂਦੀਆਂ, ਉਹਨਾਂ ਨੂੰ ਪੂਰੀ ਟ੍ਰੇਨਿੰਗ ਦਿੱਤੀ ਜਾਂਦੀ ਹੈ, ਚਾਹੇ ਉਹ CPR ਹੋਵੇ, ਚਾਹੇ ਉਹ ਕਿਸੇ ਵੀ ਤਰ੍ਹਾਂ ਦੀ ਉਸ ਸਮੇਂ ਨੂੰ ਪੋਜੀਸ਼ਨ ਨੂੰ ਹੈਂਡਲ ਕਰਕੇ ਪੇਸ਼ੈਂਟ ਨੂੰ ਸਟੇਬਲਾਈਜ਼ ਕਰਕੇ ਹਸਪੀਟਲ ਪਹੁੰਚਾਉਣ ਦੀ ਹੋਵੇ। ਹਰ ਗੱਡੀ ਦੇ ਵਿੱਚ ਹਰ ਸਮੇਂ ਦੋ ਸਟਾਫ ਮੌਜੂਦ ਰਹਿਣਗੇ 24/7।
ਇਹਦੇ ਵਿੱਚ ਬੇਸਿਕਲੀ ਤੁਸੀਂ ਜਿਵੇਂ ਕਿਸੇ ਜਗ੍ਹਾ ਤੋਂ ਐਕਸੀਡੈਂਟ ਹੁੰਦਾ, ਉਹ ਇਲਾਕੇ ਵਾਲੇ ਹਸਪੀਟਲ ਦੇ ਨਾਲ ਕਿਵੇਂ ਇੰਟਰਲਿੰਕ ਕਰਦੇ ਹੋ Ambulance?
ਆਪਣੇ ਕੋਲ ਪੰਜਾਬ ਦੇ ਸਾਰੇ, ਦੇਖੋ, ਪਹਿਲੀ ਕੋਸ਼ਿਸ਼ ਤਾਂ ਇਹੀ ਹੈ ਕਿ 108 Ambulance ਦੀ ਵਰਤੋਂ ਕਰਨ ਵਾਲਾ ਨਾਰਮਲੀ ਇਹੀ ਹੁੰਦਾ ਹੈ ਕਿ ਜਦ ਤੱਕ ਪੇਸ਼ੈਂਟ ਦੀ will ਨਾ ਹੋਵੇ ਆਪਾਂ ਪ੍ਰਾਈਵੇਟ ਦੇ ਵਿੱਚ, ਪਰ ਇੱਕ ਆਪਾਂ ਫਰਿਸ਼ਤੇ ਦੀ ਗੱਲ ਕਰੀਏ, ਫਰਿਸ਼ਤੇ ਸਕੀਮ ਕੁਝ ਡਿਫਰ ਹੈ, ਉਹਦੇ ਵਿੱਚ ਇੰਪੈਨਲ ਹਸਪੀਟਲ ਵੀ ਹੈਗੇ ਨੇ। ਤਾਂ ਉਹਦੇ ਵਿੱਚ ਅਗਰ ਆਪਾਂ ਗੱਲ ਕਰੀਏ ਰੋਡ ਸਾਈਡ ਐਕਸੀਡੈਂਟ ਕੇਸਿਸ ਦੇ ਵਿੱਚ, ਤਾਂ ਜਿੱਥੇ ਪੇਸ਼ੈਂਟ ਅਵੇਲੇਬਲ ਹੈ, ਜਿੱਥੇ ਐਕਸੀਡੈਂਟ ਹੋਇਆ ਹੈ, ਉਹਦੇ ਨੀਅਰੈਸਟ ਜੋ ਇੰਪੈਨਲ ਹਸਪੀਟਲ ਹੈ, ਪੇਸ਼ੈਂਟ ਦੀ ਕੰਡੀਸ਼ਨ ਦੇ ਅਕੋਰਡਿੰਗ ਪ੍ਰਾਇਮਰੀ, ਸੈਕੰਡਰੀ ਜਾਂ ਟਰਸਰੀ ਕੇਅਰ, ਜੋ ਪੇਸ਼ੈਂਟ ਦੀ ਕੰਡੀਸ਼ਨ ਹੈ, ਉੱਥੇ ਜਾ ਕੇ ਪੇਸ਼ੈਂਟ ਅਸੈਸ ਹੋਣ ਤੋਂ ਬਾਅਦ ਜੋ nearest primary, secondary, tertiary care ਜੋ ਪੇਸ਼ੈਂਟ ਦੀ ਕੰਡੀਸ਼ਨ ਦੇ ਅਕੋਰਡਿੰਗ ਰਿਕੁਆਇਰਮੈਂਟ ਹੈ, ਉੱਥੇ ਗੱਡੀ ਲੈ ਕੇ ਜਾਏਗੀ। ਅਗਰ ਆਪਾਂ ਉਹਦੇ ਇਲਾਵਾ ਗੱਲ ਕਰੀਏ ਤਾਂ ਉਹਦੇ ਇਲਾਵਾ ਕਿਉਂਕਿ ਫਰਿਸ਼ਤੇ ਸਕੀਮ ਦੇ ਜਿਹੜੇ ਇੰਪੈਨਲ ਹਸਪੀਟਲ ਹੈ, they are bounded to provide the free of cost services, but other cases ਦੇ ਵਿੱਚ ਪੇਸ਼ੈਂਟ ਨੂੰ ਚਾਰਜ ਪੈਣਾ ਹੈ, ਤਾਂ ਉੱਥੇ ਸਾਡੀ ਕੋਸ਼ਿਸ਼ ਰਹਿੰਦੀ ਹੈ ਪਹਿਲੇ ਪਬਲਿਕ ਸੈਕਟਰ ਹਸਪੀਟਲ, ਅਗਰ ਪੇਸ਼ੈਂਟ ਦੀ ਵਿਲਿੰਗ ਹੈ ਔਰ ਪੇਸ਼ੈਂਟ ਦੀ ਕੰਡੀਸ਼ਨ ਹੈ ਔਰ private is far away from the government institution, then ਔਰ ਸਾਰੇ ਹਸਪੀਟਲ ਦੇ ਲੈਟ ਲੌਂਗ, ਸਾਰੇ ਹਸਪੀਟਲ ਦੇ ਕੰਟੈਕਟਸ ਸਾਡੇ ਕੋਲ ਹੈਗੇ ਹੈ ਤੇ ਉਹਨਾਂ ਨੂੰ ਪ੍ਰਾਇਰ ਇਨਫੋਰਮ ਵੀ, ਔਰ ਮੇਜਰ ਕੈਜੂਅਲਟੀ ਜਾਂ ਕੋਈ ਮੇਜਰ ਇਸ਼ੂ ਹੁੰਦਾ ਹੈ ਤਾਂ ਉੱਥੇ ਦੇ ਗਵਰਨਮੈਂਟ, ਲੋਕਲ ਗਵਰਨਮੈਂਟ, ਜਿਵੇਂ ਸਿਵਲ ਸਰਜਨ, DC ਸਾਹਿਬ ਹਨ, SP ਸਾਹਿਬਾਨ, ਉਹਨਾਂ ਸਾਰਿਆਂ ਨੂੰ ਵੀ ਕੰਟਰੋਲ ਰੂਮ ਦੇ ਮਾਰਫਤ ਇਨਫੋਰਮ ਕੀਤਾ ਜਾਂਦਾ। ਮੈਂ ਜਿਵੇਂ ਦੱਸਿਆ ਨਾ, ਸਾਰੀਆਂ ਚੀਜ਼ਾਂ ਇੰਟਰਲਿੰਕ ਹੈ, ਸਾਰੀਆਂ ਸਰਵਿਸਿਜ਼। ਤਾਂ ਅਗਰ ਅਸੀਂ ਉੱਥੇ ਪਹੁੰਚਦੇ ਹਾਂ ਤਾਂ ਉੱਥੇ ਹਸਪੀਟਲ ਦੇ ਵਿੱਚ ਪ੍ਰੀਪਰੇਸ਼ਨ ਹੋ ਜਾਏ, ਔਡ ਆਵਰਸ ਦੇ ਵਿੱਚ ਅਗਰ ਆਪਾਂ ਹੈ ਤਾਂ ਮੀਡੀਆ ਆਪਾਂ ਨੂੰ ਅਗਰ ਸਹਿਯੋਗ ਦੀ ਜ਼ਰੂਰਤ ਹੈ ਪੁਲਿਸ ਦੇ ਦੁਆਰਾ, ਤਾਂ ਉਹਨਾਂ ਦਾ ਸਹਿਯੋਗ ਟਾਈਮਲੀ ਮਿਲ ਪਾਵੇ, ਤੇ ਇਹ ਸਾਰੀਆਂ ਚੀਜ਼ਾਂ ਇੰਟਰਕਨੈਕਟ ਕੀਤੀਆਂ ਹੋਈਆਂ ਔਰ ਇਹ ਸਰਕਾਰ ਦਾ ਬਹੁਤ ਹੀ ਵਧੀਆ ਉਪਰਾਲਾ ਹੈ ਜਿਹੜੀਆਂ ਸਾਰੀਆਂ ਸਰਵਿਸਿਜ਼ ਇੱਕ ਦੂਜੇ ਨਾਲ ਕਨੈਕਟ ਕਰ ਦਿੱਤੀਆਂ ਗਈਆਂ ਨੇ।
ਸਰ, 108 ਵਾਲੇ ਜਦੋਂ ਕੋਈ ਐਕਸੀਡੈਂਟ ਕੇਸ ਆਉਂਦਾ, ਮੌਕੇ ਤੇ ਪਹੁੰਚਦੇ ਆ, ਜਾ ਕੇ ਕਹਿੰਦੇ ਇਹ ਤਾਂ ਡੈੱਡ ਹੋ ਗਿਆ, ਅਸੀਂ ਨਹੀਂ ਜਾ ਸਕਦੇ। ਇਹ ਕੀ ਹੈ?
Ambulance ਡੈੱਡ ਬੋਡੀ ਕੈਰੀ ਕਰਨ ਵਾਸਤੇ ਨਹੀਂ ਹੈ। ਇਹ ਚੀਜ਼ ਸਰਕਾਰ ਦਾ ਬਹੁਤ ਹੀ ਕਲੀਅਰ, ਕਿਉਂਕਿ ਅਗਰ ਆਪਾਂ ਇਸ ਚੀਜ਼ ਨੂੰ ਇਹ ਦਈਏ, ਅਗਰ ਪੇਸ਼ੈਂਟ ਦੇ ਬਚਣ ਦੇ 1% ਵੀ ਚਾਂਸ ਹੈ ਜਾਂ ਅੱਧਾ ਪਰਸੈਂਟ ਵੀ ਚਾਂਸ ਹੈ, ਤਾਂ ਉੱਥੇ ਉਹ ਡਿਨਾਇਲ ਨਹੀਂ ਹੁੰਦਾ। ਜਿਹਨੂੰ ਆਪਾਂ ਕਹਿ ਲਈਏ ਕਿ ਉਹ ਔਨ ਸਪੋਟ ਡਿਕਲੇਅਰ ਹੈ, ਤਾਂ ਉਹ ਡੈੱਡ ਬੋਡੀ ਕੈਰੀ ਕਰਨ ਵਾਸਤੇ ਨਹੀਂ ਹੈ Ambulance, ਔਰ ਉਹ ਪ੍ਰੋਪਰ ਗਵਰਨਮੈਂਟ ਦੇ ਰਿਟਨ ਵਿੱਚ ਹੈ। ਪਰ ਫਿਰ ਵੀ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਅਗਰ ਪੇਸ਼ੈਂਟ ਦੇ ਵਿੱਚ 1 ਜਾਂ ਹਾਫ ਪਰਸੈਂਟ ਜਾਂ 0.1% ਵੀ ਅਗਰ ਚਾਂਸਸ ਹੈ ਤਾਂ we will not leave that chance. ਅਸੀਂ ਪੂਰਾ ਚਾਂਸ ਲਵਾਂਗੇ।
ਇੱਕ ਐਪੀਸੋਡ ਹੋਇਆ ਸੀ ਫੇਜ਼ 6 ਦੇ ਵਿੱਚ, Ambulance ਬੁਲਾਈ ਗਈ, ਮੌਕੇ ਤੇ ਪਹੁੰਚੇ, ਕਹਿੰਦੇ ਜੀ ਇਹਦਾ ਬਰੌਡ ਡੈਡ ਹੋ ਗਿਆ, ਅਸੀਂ ਨਹੀਂ ਜਾ ਸਕਦੇ। ਪੁਲਿਸ ਵਾਲਿਆਂ ਨੇ ਕੀ ਕੀਤਾ, ਉਹਨਾਂ ਨੇ ਰੇਹੜੀ ਮੰਗਾਈ, ਰੇਹੜੀ ਦੇ ਸਿਵਲ ਹਸਪਤਾਲ ਲੈ ਗਏ, ਉੱਥੇ ਉਹਦੇ ਅੰਦਰ ਸਾਹ ਸੀਗੇ। ਫਿਰ ਡਿਸਾਈਡ ਕਿਹਨੇ ਕੀਤਾ ਜੀ ਕਹਿੰਦੇ ਮਰ ਗਿਆ ਜੀ?
ਸਰ, EMT decide ਨਹੀਂ ਕਰਦਾ ਸਰ। ਇਹ ਤਾਂ ਦੇਖੋ, ਅਗਰ ਮੈਂ ਗੱਲ ਕਰਾਂ ਕਿ ਅਗਰ ਤੁਸੀਂ ਕਹਿੰਦੇ ਵੀ ਉਹਦੇ ਸਾਹ ਸੀਗੇ, ਮੈਨੂੰ ਪਾਰਟਿਕੂਲਰ ਕੇਸ ਦੱਸੋ, ਮੈਂ ਕੇਸ ਚੈੱਕ ਕਰਾਵਾਂਗਾ। ਸਾਡਾ ਕੰਮ ਹੈ ਉੱਥੇ ਜਾ ਕੇ ਵਾਈਟਲ ਚੈੱਕ ਕਰਨਾ ਔਰ ਪ੍ਰੋਪਰ ਵਾਈਟਲ ਚੈੱਕ ਹੁੰਦੇ। ਅਗਰ ਵਾਈਟਲ ਹੋਣਗੇ, ਅਗਰ ਸਾਹ ਹੋਣਗੇ ਤਾਂ ਵਾਈਟਲ ਆਣਗੇ ਸਰ। GCS score, ਅਗਰ ਆਪਾਂ ਮੈਡੀਕਲ ਗਰਾਊਂਡ ਤੇ ਗੱਲ ਕਰੀਏ, GCS score ਸਾਹ ਖਤਮ ਹੋਣ ਤੋਂ ਬਾਅਦ ਵੀ ਜ਼ੀਰੋ ਨਹੀਂ ਹੁੰਦਾ, ਠੀਕ ਹੈ ਜੀ। ਅਗਰ ਮੈਡੀਕਲ ਦੇ ਵਿੱਚ GCS score ਦੀ ਗੱਲ ਕਰੀਏ ਤਾਂ ਸਾਹ ਖਤਮ ਹੋਣ ਤੋਂ ਬਾਅਦ ਵੀ ਜ਼ੀਰੋ ਨਹੀਂ ਹੁੰਦਾ। ਅਗਰ ਉਹ GCS score ਇੱਥੇ ਕੁਝ ਵੀ ਸ਼ੋ ਹੋ ਰਿਹਾ ਤਾਂ ਸਾਡੀ ਤਰਫੋਂ ਕੋਸ਼ਿਸ਼ ਰਹਿੰਦੀ ਹੈ ਉਹਨੂੰ ਹਸਪਤਾਲ ਲੈ ਜਾਇਆ ਜਾਵੇ, ਪਰ ਟੋਟਲੀ ਕ੍ਰੈਸ਼ ਹੈ ਜਾਂ ਆਪਣੇ ਪੁਲਿਸ ਡਿਸਾਈਡ ਕਰ ਦਿੰਦੀ ਹੈ, ਫਿਰ ਉਹਦੇ ਵਿੱਚ ਪੁਲਿਸ ਨੇ ਜਿਹੜੀ ਆਪਦੀ ਕਾਰਵਾਈ ਕਰਨੀ ਹੁੰਦੀ ਹੈ, ਮੌਕੇ ਦੀ ਕਾਰਵਾਈ ਕਰਨੀ ਹੁੰਦੀ ਹੈ। ਫਿਰ ਅਸੀਂ ਉੱਥੇ ਬਾਉਂਡ ਨਹੀਂ ਹੁੰਦੇ ਕਿ ਅਸੀਂ ਕਹਿ ਦਈਏ ਅਸੀਂ ਉਹਨੂੰ ਹਸਪਤਾਲ ਲੈ ਕੇ ਜਾਵਾਂਗੇ। ਪਰ ਅਗਰ ਉਹਦੇ ਸਾਹ ਹੈ, ਚਾਹੇ ਪੁਲਿਸ ਨੇ ਕਾਰਵਾਈ ਕਰਨੀ ਹੈ, ਚਾਹੇ ਕੁਝ ਵੀ ਹੈ, ਅਸੀਂ ਉਹਨੂੰ ਪਹਿਲੇ ਹਸਪਤਾਲ ਲੈ ਜਾ ਕੇ ਜਾਨ ਬਚਾਉਣ ਦੀ ਕੋਸ਼ਿਸ਼ ਕਰਾਂਗੇ।